ਧੂਰੀ ਵਿਖੇ ਸਰਬ ਭਾਰਤੀ ਸੇਵਾ ਸਮਤੀ ਵੱਲੋਂ ਸਰਕਾਰੀ ਹਸਪਤਾਲ ਵਿਖੇ ਲੰਗਰ ਸੇਵਾ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ 22 ਤਾਰੀਖ ਤੋਂ ਮਰੀਜ਼ਾਂ ਲਈ ਫ੍ਰੀ ਲੰਗਰ ਸੇਵਾ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ।
ਇੰਦਰ ਸ਼ਰਮਾ, ਜਨਰਲ ਕੈਪਟਨ, ਸਰਬ ਭਾਰਤੀ ਸੇਵਾ ਸਮਤੀ ਧੂਰੀ। ਸਰਬ ਭਾਰਤੀ ਸੇਵਾ ਸਮਤੀ ਵੱਲੋਂ 22 ਤਰੀਕ ਨੂੰ ਅਸੀਂ ਉਦਘਾਟਨ ਕਰਨ ਜਾ ਰਹੇ ਹਾਂ। ਇਹਦੇ ਜਿਹੜਾ ਲੰਗਰ ਹੈ ਮਰੀਜ਼ਾਂ ਲਈ ਤੇ ਉਹਨਾਂ ਦੇ ਜਿਹੜੇ ਦੇਖਭਾਲ ਕਰਨ ਆਉਣਗੇ ਉਹਨਾਂ ਲਈ ਸਵੇਰ ਤੇ ਚਾਹ ਤੋਂ ਲੈ ਕੇ ਸ਼ਾਮ ਤੱਕ ਚਾਹ, ਦੁਪਹਿਰ ਦਾ ਖਾਣਾ, ਸ਼ਾਮ ਦਾ ਖਾਣਾ, ਦੁਪਹਿਰੇ ਚਾਹ, ਦਲੀਆ, ਸਾਰਾ ਕੁਛ ਉਹਨਾਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਤਿੰਨੇ ਟਾਈਮ ਉਹਨਾਂ ਨੂੰ ਖਾਣੇ ਦਾ ਪ੍ਰਬੰਧ ਲੰਗਰ ਲਾ ਰਹੇ ਹਾਂ। ਤੇ ਸੇਵਾ ਸਮਤੀ ਸਾਡੇ ਪੂਰੇ ਮੈਂਬਰ ਜੁਟੇ ਹੋਏ ਨੇ, ਤਿਆਰੀਆਂ ਪੂਰੀਆਂ ਮੁਕੰਮਲ ਹੋ ਚੁੱਕੀਆਂ ਨੇ। ਬਸ ਹੁਣ ਇਕੱਲਾ 22 ਤਰੀਕ ਨੂੰ ਅਸੀਂ ਪਹਿਲੇ ਨਰਾਤੇ ਜਿਹੜਾ ਸਾਡਾ ਧੂਰੀ ਦੇ ਸਹਿਯੋਗ ਦੇ ਨਾਲ ਇਲਾਕਾ ਨਿਵਾਸੀ ਧੂਰੀ ਸੀਐਮ ਸਿਟੀ ਜਿਹੜਾ ਆਪਣੇ ਪੂਰੀ ਸਾਡੀ ਮਦਦ ਕਰ ਰਹੇ ਨੇ, ਹਸਪਤਾਲ ਦੇ ਡਾਕਟਰ ਤੇ ਸੀਐਮ ਵਾਲੇ ਦਫ਼ਤਰ ਤੇ ਲੋਕ ਸਾਡਾ ਹਲਕਾ ਨਿਵਾਸੀ ਪੂਰਾ ਸਹਿਯੋਗ ਦੇ ਰਹੇ ਨੇ। ਪੂਰਾ ਸਾਡਾ ਜਿਹੜਾ ਤਿਆਰੀਆਂ ਸਾਰੀਆਂ ਮੁਕੰਮਲ ਨੇ ਤੇ 22 ਤਰੀਕ ਨੂੰ ਅਸੀਂ ਇਸ ਦਾ ਮਹੂਰਤ ਕਰਨ ਜਾ ਰਹੇ ਹਾਂ। ਜੈ ਮਾਤਾ ਦੀ। ਸੇਵਾ ਸਮਤੀ ਵੱਲੋਂ ਧੂਰੀ ਦੇ ਹਲਕੇ ਦੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਜਿਹੜਾ ਇਹ ਬੂਟਾ ਸੇਵਾ ਸਮਤੀ ਨੇ ਸਾਰੀ ਸਰਕਾਰੀ ਹਸਪਤਾਲ ਦੇ ਵਿੱਚ ਲਾਉਣ ਜਾ ਰਹੀ ਹੈ, ਇਹ ਔਖੇ ਟਾਈਮ ਪਰਮਾਤਮਾ ਦੇ ਘਰ ਦੇ ਵਿੱਚ ਚਾਹੇ ਕਿਸੇ ਵੀ ਰੂਪ ਦੇ ਵਿੱਚ ਸੇਵਾ ਹੋਵੇ, ਚਾਹੇ ਉਹ ਦਾਨ ਦੇ ਰੂਪ 'ਚ ਹੈ, ਚਾਹੇ ਪੈਸੇ ਦੇਣੇ, ਚਾਹੇ ਲੰਗਰ ਦੇ ਵਿੱਚ ਸਮਾਨ ਦੇਣਾ ਹੈ, ਸਾਡੇ ਸੇਵਾ ਸਮਤੀ ਦੇ ਮੈਂਬਰ ਨਾਲ ਕਿਸੇ ਨਾਲ ਵੀ ਸੰਪਰਕ ਕਰ ਸਕਦੇ ਨੇ। ਦੂਸਰੀ ਬੇਨਤੀ ਇਹ ਹੈ ਵੀ ਕਿਸੇ ਵੀ ਰੂਪ ਦੇ ਵਿੱਚ ਸੇਵਾ ਹੋਊਗੀ, ਉਹ ਔਖੇ ਟਾਈਮ ਉਹਨਾਂ ਲਈ ਸਹਾਈ ਹੋਊਗਾ। ਮੈਂ ਇਹੀ ਬੇਨਤੀ ਕਰਦਾ ਵੀ ਜਿਹੜਾ ਇਹ ਨੇਕ ਕੰਮ ਕਰਨ ਜਾ ਰਹੀ ਹੈ ਸੇਵਾ ਸਮਤੀ, ਧੂਰੀ ਇਲਾਕਾ ਨਿਵਾਸੀਆਂ ਨੂੰ ਸਾਡਾ ਸਹਿਯੋਗ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ ਤਾਂ ਕਿ ਜਿਹੜਾ ਇਹ ਸਹੀ ਤਰੀਕੇ ਨਾਲ ਚੱਲ ਸਕੇ। ਜੈ ਮਾਤਾ। ਸੇਵਾ ਸਮਤੀ ਧੂਰੀ ਜਿਵੇਂ ਪਾਣੀ ਵਾਲੇ ਪੌ ਨੇਗੇ, ਚਾਹੇ ਸਰਕਾਰੀ ਸਕੂਲ ਹੋਣ ਜਾਂ ਬੱਸ ਸਟੈਂਡ, ਦਾਣਾ ਅਨਾਜ ਮੰਡੀ, ਸਾਡੇ 10-12 ਪਾਣੀ ਦੇ ਪੌ ਵੀ ਚੱਲਦੇ ਨੇ। ਧੋਬੀ ਘਾਟ 'ਤੇ ਸੇਵਾ ਕੁੜੀਆਂ ਲਈ ਸਿਲਾਈ ਸੈਂਟਰ, ਕਢਾਈ ਸੈਂਟਰ, ਕੰਪਿਊਟਰ ਸੈਂਟਰ ਵੀ ਚੱਲ ਰਹੇ ਨੇ। ਜਿਵੇਂ ਨੈਣਾ ਦੇਵੀ ਲੰਗਰ ਲਾਉਂਦੇ ਹਾਂ, ਡਿਊਟੀਆਂ ਵੀ ਦਿੰਦੇ ਹਾਂ ਉੱਥੇ ਜਾ ਕੇ, ਮਨਸਾ ਦੇਵੀ, ਇਲਾਹਾਬਾਦ, ਹਰਿਦੁਆਰ, ਸਾਰੇ ਕਿਤੇ ਜਿਵੇਂ ਅਸੀਂ ਲੋਕਾਂ ਦੇ ਲਈ ਕੰਮ ਕਰਦੇ ਹਾਂ। ਜਿਵੇਂ ਕਰੋਨਾ ਆਇਆ, ਉਸ ਦੇ ਵਿੱਚ ਅਸੀਂ ਰਾਸ਼ਨ ਵੀ ਵੰਡਿਆ ਅਤੇ ਮਾਸਕ ਵੀ ਅਸੀਂ 2-2.5 ਲੱਖ ਕੁੜੀਆਂ ਤੋਂ ਬਣਵਾ ਕੇ ਅਸੀਂ ਪੂਰੇ ਉਸ ਦੇ ਵਿੱਚ ਵੰਡਿਆ। ਹਰ ਟਾਈਮ ਸਾਡੀ ਜਿਹੜੀ ਸੰਸਥਾ ਹੈ, ਮੈਂਬਰ ਨੇ 24 ਘੰਟੇ ਸੇਵਾ ਲਈ ਤਿਆਰ ਬਰ ਤਿਆਰ ਰਹਿੰਦੇ ਨੇ, ਚਾਹੇ ਕਿਸੇ ਵੀ ਰੂਪ ਦੇ ਵਿੱਚ।